ਹਾਂਜੀ, ਲੈ ਵੀ ਪੰਜਾਬ ਵਾਲਿਓ, 3-4 ਦਿਨ ਹੋ ਗਏ, ਵਧੀਆ ਮੁੱਦਾ ਮਿਲਿਆ ਪੰਜਾਬ ਦੇ ਲੋਕਾਂ ਨੂੰ ਵੀ। ਤੇ ਆਹ ਜੁੱਤੀ ਚੱਟ ਮਹਿਕਮਾ ਜਿਹੜਾ ਆ ਚੈਨਲਾਂ ਵਾਲਿਆਂ ਨੂੰ, ਲੱਖ ਦੀ ਲਾਹਨਤ ਆ ਇਹਨਾਂ ਨੂੰ ਯਾਰ, ਚੈਨਲਾਂ ਨੂੰ ਤੇ ਉਹਨਾਂ ਬੰਦਿਆਂ ਨੂੰ ਮੈਂ ਕਹਿਣਾ ਜਿਹੜੇ ਇਸ ਮੁੱਦੇ ਨੂੰ ਹਵਾ ਦੇਈ ਜਾਂਦੇ ਆ। ਕਹਿੰਦੇ ਜੀ ਮੁੱਖ ਮੰਤਰੀ ਦੀ ਕੋਈ ਵੀਡੀਓ ਆਈ ਹੈ, ਪਤਾ ਨਹੀਂ ਉਹ ਨੀਲੀ ਹੈ ਕਿ ਚਿੱਟੀ ਹੈ, ਕਾਲੀ ਹੈ, ਪੀਲੀ ਹੈ, ਕੋਈ ਪਤਾ ਨਹੀਂ, ਅਸਲੀ ਹੈ ਕਿ ਨਕਲੀ ਹੈ, ਕੋਈ ਪਤਾ ਨਹੀਂ। ਇਹ ਹਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ। ਪਰ ਹੈਰਾਨੀ ਦੀ ਗੱਲ ਆ ਯਾਰ ਪੰਜਾਬ ਦੇ ਲੋਕੋ, ਮੈਂ ਕਹਿੰਦਾ ਲੱਖਾਂ ਨਹੀਂ ਕਰੋੜਾਂ ਦੀਆਂ ਲਾਹਨਤਾਂ, ਚੈਨਲਾਂ ਦੇ ਉੱਤੇ ਡਿਬੇਟਾਂ ਹੋ ਰਹੀਆਂ ਨੇ, ਬਹਿਸ ਬਸਾਈ ਹੋ ਰਹੀ ਹੈ। ਕਿਹੜੇ ਮੁੱਦੇ ਤੇ? ਇੱਕ ਧਿਰ ਕਹਿੰਦੀ ਜੀ ਇਹ ਨਕਲੀ ਆ, ਦੂਜੀ ਕਹਿੰਦੀ ਜੀ ਅਸਲੀ ਆ ਜੀ, ਇਹਦੇ ਸਪਸ਼ਟੀਕਰਨ ਦਿਓ। ਹੱਦ ਹੋ ਗਈ ਆ। ਇਹ ਮੁੱਦੇ ਨੇ ਪੰਜਾਬ ਦੇ ਯਾਰ? ਇੰਨਾ ਨਿਘਾਰ, ਇੰਨੀ ਗਿਰਾਵਟ ਤੇ ਇੰਨਾ ਪੱਧਰ ਡਿੱਗ ਪਿਆ ਸਾਡੇ ਸਿਆਸਤਦਾਨਾਂ ਦਾ ਰੱਖ ਲਓ ਜਾਂ ਸਾਡੇ ਮੀਡੀਆ ਚੈਨਲਾਂ ਦਾ ਰੱਖ ਲਓ, ਐਡਾ ਬੁਰਾ ਹਾਲ ਹੋ ਗਿਆ ਯਾਰ। ਕਿੱਡੇ ਬੇਹੁਦੇ ਮੁੱਦਿਆਂ ਦੇ ਉੱਤੇ ਚਰਚਾ ਹੁੰਦੀ ਹੈ, ਕਿੱਡੇ ਘਟੀਆ ਮੁੱਦਿਆਂ ਤੇ ਚਰਚਾ ਹੁੰਦੀ ਹੈ ਯਾਰ। ਉਲਝੇ ਰਹੋ ਇਹੋ ਜਿਹੀਆਂ ਚਰਚਾਵਾਂ ਦੇ ਵਿੱਚ, ਇਹਨਾਂ ਮੁੱਦਿਆਂ 'ਚ ਫਸੇ ਰਹੋ। ਕਿਸੇ ਦੀ ਨੀਲੀ ਵੀਡੀਓ ਆ ਗਈ, ਕਿਸੇ ਦੀ ਕਾਲੀ ਆ ਗਈ, ਦੇਖੀ ਜਾਇਓ। ਮਗਰੋਂ ਸਪਸ਼ਟੀਕਰਨ ਕੋਈ ਦਿੰਦਾ ਵੀ ਅਸਲੀ ਆ, ਇਹ AI ਵਾਲੀ ਆ, ਪਤਾ ਨਹੀਂ ਕੀ ਕੁਛ ਹੈ। ਤੇ ਪੰਜਾਬੀ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਹੇ ਆ, ਪੰਜਾਬ ਦੀ ਬਰਬਾਦੀ ਦਾ ਤਮਾਸ਼ਾ ਦੇਖ ਰਹੇ ਹੋ ਪੰਜਾਬੀਓ। ਮੁੱਦਾ ਅੱਜ ਚੈਨਲਾਂ ਦੇ ਉੱਤੇ ਡਿਬੇਟਾਂ, ਕਿਹਦੀ ਵੀਡੀਓ ਅਸਲੀ ਹੈ, ਕਿਹਦੀ ਨਕਲੀ ਹੈ, ਕੀ ਜਾਅਲੀ ਹੈ, ਕੌਣ ਹੈ, ਇਹ ਨਹੀਂ ਹੋਣੇ ਚਾਹੀਦੇ ਮੁੱਦੇ। ਅੱਜ ਮੁੱਦਾ ਦੇਖੋ ਪੰਜਾਬ ਦਾ ਕਿੱਡਾ ਅਹਿਮ ਮੁੱਦਾ ਹੈ, ਜਿਹਦੇ ਉੱਤੇ ਚਰਚਾ ਹੀ ਨਹੀਂ ਹੋ ਰਹੀ। ਪੰਜਾਬ ਦੇ ਲੋਕੋ, ਅੱਖਾਂ ਖੋਲ੍ਹ ਕੇ, ਦਿਮਾਗ ਖੋਲ੍ਹ ਕੇ ਧਿਆਨ ਨਾਲ ਮੇਰੀ ਗੱਲ ਸੁਣ ਲਓ। ਜਿਹੜਾ ਅਸਲ ਦੇ ਵਿੱਚ ਆ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਨਾਲ ਹੋਰ ਬਹੁਤ ਵੱਡਾ ਇੱਕ ਧੱਕਾ ਹੋਣ ਜਾ ਰਿਹਾ। ਆ ਜਿਵੇਂ SIR ਦਾ ਰੌਲਾ ਪਿਆ ਹੋਇਆ, ਇੱਕ ਨਵੀਂ SIR ਦੇ ਨਾਂ ਤੇ ਇੱਕ ਮਰਦਮਸ਼ੁਮਾਰੀ ਸ਼ੁਰੂ ਕੀਤੀ ਹੈ ਸੈਂਟਰ ਦੀ BJP government ਨੇ, ਜਿਹਦੇ ਤਹਿਤ ਬਿਹਾਰ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਰੌਲਾ ਪਿਆ। ਬਿਹਾਰ ਦੇ ਵਿੱਚੋਂ 65 ਤੋਂ 70 ਲੱਖ ਵੋਟਾਂ ਕੱਟੀਆਂ ਗਈਆਂ ਤੇ ਪੰਜਾਬ ਦੇ ਵਿੱਚ ਧਿਆਨ ਮਾਰ ਲਿਓ, ਪੰਜਾਬ ਦੇ ਵਿੱਚ 15 ਤੋਂ 20 ਲੱਖ ਵੋਟ ਕੱਟੀ ਜਾ ਰਹੀ ਹੈ ਪੰਜਾਬੀਆਂ ਦੀ। ਕਿਹੜੇ ਪੰਜਾਬੀਆਂ ਦੀ? ਜਿਹੜੇ ਪੰਜਾਬੀ ਸਾਡੇ ਬਾਹਰ ਗਏ ਨੇ ਇਹਨਾਂ ਮੁਲਕਾਂ ਦੇ ਵਿੱਚੋਂ, ਕਿਸੇ ਨੂੰ 2 ਸਾਲ ਹੋ ਗਏ, 4 ਹੋ ਗਏ, 5 ਹੋ ਗਏ, 10 ਹੋ ਗਏ, ਉਹਨਾਂ ਮੁਲਕਾਂ ਦੇ ਵਿੱਚ ਹਲੇ ਕੋਈ ਪੱਕੀ ਨਾਗਰਿਕਤਾ ਨਹੀਂ ਮਿਲੀ। ਉਹ ਸਿਰਫ ਉੱਥੇ ਜਾਂ ਕੱਚੇ ਰਹਿ ਰਹੇ ਆ ਹਲੇ, ਜਾਂ ਕੋਈ ਪੜ੍ਹਾਈ ਕਰ ਰਿਹਾ ਹੈ, ਜਾਂ ਉਹਨਾਂ ਕੋਲ ਇਕੱਲੀ PR ਹੈ ਤੇ ਖੰਗਾਲਦੇ ਫਿਰਦੇ ਰਿਕਾਰਡ ਸਾਰਾ ਆਪਣੇ ਜਿਹੜੇ ਇਹਨਾਂ ਦੇ ਅਧਿਕਾਰੀ ਲਾਏ ਹੋਏ ਆ, ਮੇਰੀ ਵੀ ਕਿਸੇ BLO ਨਾਲ ਗੱਲ ਹੋਈ, ਅਧਿਕਾਰੀ ਨਾਲ ਗੱਲ ਹੋਈ, ਉਹਨੇ ਮੈਨੂੰ ਇਹ ਗੱਲ ਦੱਸੀ ਆ, ਕਹਿੰਦਾ ਸਾਨੂੰ ਮੂੰਹ ਜ਼ਬਾਨੀ ਇਹ ਗੱਲਾਂ ਕਹੀਆਂ ਗਈਆਂ, ਅਫਸਰਾਂ ਵੱਲੋਂ ਤਹਾਂ ਤੋਂ ਹਦਾਇਤਾਂ ਹੋਈਆਂ ਨੇ ਵੀ ਪੰਜਾਬ ਦੇ ਵਿੱਚ ਪਤਾ ਕਰੋ ਕਿੰਨੇ ਬੰਦੇ ਪੰਜਾਬ ਦੇ ਵਿੱਚੋਂ ਬਾਹਰ ਨੇ, ਉਹ ਕਿੰਨੇ ਚਿਰ ਤੋਂ ਪੰਜਾਬ ਦੇ ਵਿੱਚ ਨਹੀਂ ਰਹਿ ਰਹੇ, ਉਹਨਾਂ ਨੇ ਵੋਟਾਂ ਕੱਟਣੀਆਂ ਨੇ। 15 ਤੋਂ 20 ਲੱਖ ਵੋਟਾਂ ਪੰਜਾਬ ਦੇ ਵਿੱਚੋਂ ਜਿਹੜੇ ਸਾਡੇ ਇੱਥੋਂ ਮੁੰਡੇ ਕੁੜੀਆਂ ਗਏ ਆ ਜਾਂ ਕੋਈ ਪੁਰਾਣੇ ਗਏ ਆ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਤੇ ਕੱਟਣਗੇ। ਤੇ ਉਹ ਇੱਥੇ ਲਿਆ ਕੇ ਜਿਹੜੀ 60 ਤੋਂ 70 ਲੱਖ ਵੋਟ ਬਿਹਾਰ ਦੇ ਵਿੱਚੋਂ ਕੱਟੀ ਗਈ ਹੈ, ਉਹ ਪੰਜਾਬ ਦੇ ਵਿੱਚ ਉਹਨਾਂ ਦੀਆਂ ਕਿੰਨੀਆਂ ਵੋਟਾਂ ਆ ਕੇ ਬਣਨੀਆਂ, ਤੁਸੀਂ ਹਿਸਾਬ ਲਾ ਲਿਓ ਹੁਣ। ਕੋਈ ਸਿਆਸਤਦਾਨ, ਕੋਈ ਸਰਕਾਰ, ਕੋਈ ਵਿਰੋਧੀ ਬੰਦੇ, ਕੋਈ ਸਮਾਜ ਸੇਵੀ, ਕੋਈ ਬੁੱਧੀਜੀਵੀ, ਕੋਈ ਬੰਦਾ ਇਹ ਤੇ ਬੋਲ ਰਿਹਾ? ਕਿੱਡਾ ਗੰਭੀਰ ਮਸਲਾ ਹੈ ਇਹ। ਇਕੱਲੀ 15 ਤੋਂ 20 ਲੱਖ ਵੋਟ ਨਹੀਂ ਕੱਟੀ ਜਾਣੀ ਪੰਜਾਬੀਆਂ ਦੀ। ਹੌਲੀ ਹੌਲੀ ਤੁਹਾਨੂੰ ਇੱਥੋਂ ਦੀ ਜਾਇਦਾਦ ਤੋਂ, ਤੁਹਾਡੇ ਘਰਾਂ ਤੋਂ, ਤੁਹਾਡੀਆਂ ਜ਼ਮੀਨਾਂ ਤੋਂ, ਤੁਹਾਡੀ ਜੋ ਵੀ ਇੱਥੇ ਕੁਝ ਪਿਆ ਜਾਇਦਾਦ ਪਈ ਆ, ਉਹ ਤੋਂ ਬੇਦਖਲ ਕਰਨ ਦੀ ਸਕੀਮ ਹੈ ਇਹ। ਹੌਲੀ ਹੌਲੀ ਤੁਹਾਡੀਆਂ ਵੋਟਾਂ ਇੱਥੇ ਕੱਟ ਦੇਣਗੇ, ਫਿਰ ਜਾਇਦਾਦ ਤੋਂ ਬਾਹਰ ਕਰ ਦੇਣਗੇ। ਜਿਹੜੇ ਬਾਹਰ ਗਏ, ਅਗਲੇ ਨੇ ਜਹਾਜ਼ ਨਹੀਂ ਉਤਰਨ ਦੇਣਾ ਇੱਥੇ ਆ ਕੇ ਦਿੱਲੀ ਜਾਂ ਅੰਮ੍ਰਿਤਸਰ। ਉਹ ਕਹਿਣਗੇ ਇੱਥੇ ਨਾ ਤੁਹਾਡੀ ਵੋਟ ਆ, ਨਾ ਕੋਈ ਜਾਇਦਾਦ ਆ, ਚਲੋ ਬਾਹਰ, ਨਾ ਤੁਹਾਡੇ ਕੋਲ ਇੱਥੋਂ ਦੀ ਨਾਗਰਿਕਤਾ ਹੈ। ਕਿੱਡਾ ਗੰਭੀਰ ਮਸਲਾ ਪੰਜਾਬ ਦਾ, ਪਰ ਇਹ ਤੇ ਕੋਈ ਚਰਚਾ ਨਹੀਂ, ਕੋਈ ਬਹਿਸ ਬਸਾਈ ਨਹੀਂ, ਕੋਈ ਡਿਬੇਟਾਂ ਨਹੀਂ ਚੈਨਲਾਂ ਦੇ ਉੱਤੇ, ਕੋਈ ਲੀਡਰਾਂ ਦੇ ਬੰਦੇ, ਕੋਈ ਇਹਨਾਂ ਦੇ ਬੁਲਾਰੇ ਆ ਕੇ ਬੋਲਦੇ ਨਹੀਂ ਮੁੱਦੇ ਦੇ ਉੱਤੇ ਵੀ ਕਿੱਡਾ ਗੰਭੀਰ ਮੁੱਦਾ ਯਾਰ, ਪੰਜਾਬ ਨਾਲ ਹੋ ਕੀ ਰਿਹਾ। ਸਾਰੇ ਸੁੱਤੇ ਪਏ ਆ, ਸੁੱਤੇ ਨਹੀਂ ਪਏ, ਸਾਰਿਆਂ ਨੂੰ ਪਤਾ ਹੈ। ਪਰ ਜਿਹੜੀ ਸਥਾਨਕਤਾ ਦੀ ਗੱਲ ਪੰਜਾਬ ਦੀ ਅਸੀਂ ਕਰਦੇ ਆ ਰਹੇ ਹਾਂ ਕਿ ਕਾਨੂੰਨ ਬਣਨਾ ਚਾਹੀਦਾ ਪੰਜਾਬ ਦੇ ਵਿੱਚ ਨੌਕਰੀਆਂ ਲਈ, ਵੋਟਾਂ ਲਈ, ਜ਼ਮੀਨ ਲਈ। ਆ ਦੇਖ ਲਓ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਕਿੱਧਰ ਨੂੰ ਬਦਲ ਰਹੇ ਨੇ। ਇਹ ਤੇ ਕੋਈ ਚਰਚਾ ਨਹੀਂ, ਕੋਈ ਵਿਚਾਰ ਨਹੀਂ, ਸਾਰੇ ਤਮਾਸ਼ਬੀਨ ਬਣੇ ਹੋਏ ਲੋਕ ਤਮਾਸ਼ਾ। ਵਿੱਚ ਦੀ ਆਪਣਾ ਸੰਪਰਕ ਟੁੱਟ ਗਿਆ ਸੀਗਾ। ਇਹ ਮੁੱਦਾ, ਇਹ ਤੋਂ ਇਲਾਵਾ ਆ 2000 ਕਿੱਲਾ ਸਰਕਾਰ ਘੇਰਨਾ ਚਾਹੀਦਾ ਮੁੱਖ ਮੰਤਰੀ ਨੂੰ, ਆ ਮੁੱਦੇ ਤੇ ਘੇਰੋ ਕਿ 2000 ਕਿੱਲਾ ਜ਼ਮੀਨ ਵਿੱਚੇ ਬਾਗਬਾਨੀ ਵਿਭਾਗ ਦੀ, ਵਿੱਚੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ, ਵਿੱਚ ਪੰਜਾਬ ਐਗਰੋ ਦੀ, 2000 ਕਿੱਲਾ ਵੇਚਣ ਦੀ ਤਿਆਰੀ ਕਰ ਲਈ ਤੁਹਾਡੇ ਆ ਦਿੱਲੀ ਵਾਲੇ ਕੇਜਰੀਵਾਲ ਸਿਸੋਦੀਏ ਵਰਗਿਆਂ ਨੇ। ਆ ਸਾਰਾ ਲੁੱਟ ਕੇ ਪੰਜਾਬ ਚੋਂ ਪੈਸਾ ਬਿਹਾਰ ਦੀਆਂ ਚੋਣਾਂ 'ਚ ਲਾਉਣ ਲੱਗੇ ਹੋਏ ਆ। ਮੁੱਦਾ ਆਹ ਹੋਣਾ ਚਾਹੀਦਾ, ਨਾ ਕਿ ਵੀਡੀਓ ਦੇ ਮੁੱਦੇ ਬਣਨੇ ਚਾਹੀਦੇ ਆ। 12 ਏਕੜ ਜ਼ਮੀਨ ਜਿਹੜੀ ਅਰਬਾਂ ਖਰਬਾਂ ਦੀ ਜ਼ਮੀਨ ਬਿਲਕੁਲ ਬਿਲਕੁਲ ਮੋਹਾਲੀ ਦੇ ਵਿੱਚ ਆ ਸਰਕਾਰ ਤੁਹਾਡੀ ਵੇਚ ਚੁੱਕੀ ਹੈ, ਪੰਜਾਬ ਸਰਕਾਰ। ਆ ਜਿੰਨੇ ਤੁਹਾਡੇ ਮੰਡੀਆਂ ਦੇ ਵਿੱਚ ਬੂਥ ਆ ਛੋਟੇ ਛੋਟੇ, ਉਹਨਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਪੰਜਾਬ ਸਰਕਾਰ ਨੇ, ਆਹ ਦਿੱਲੀ ਦੇ ਲੁਟੇਰਿਆਂ ਨੇ। ਮੁੱਦੇ ਹੋਣੇ ਚਾਹੀਦੇ ਨੇ। ਆ ਬੀਜੇਪੀ ਵਾਲਿਓ, ਆ ਭਗਵੰਤ ਦੀ ਵੀਡੀਓ ਆ ਗਈ, ਫਲਾਣੇ ਦੀ ਵੀਡੀਓ ਆ ਗਈ। ਆ ਤੁਹਾਡੇ ਬੀਜੇਪੀ ਵਾਲਿਆਂ ਨੇ ਜਿਹੜਾ ਪੰਜਾਬ ਦੀਆਂ ਪੰਜਾਬੀਆਂ ਦੀਆਂ ਵੋਟਾਂ ਕੱਟ ਕੇ ਤੇ ਪੰਜਾਬੀਆਂ ਨੂੰ ਘਰੋਂ ਬੇਘਰ ਕਰ ਰਹੇ ਨੇ, ਪੰਜਾਬ ਦੇ ਵਿੱਚੋਂ ਬੇਘਰ ਕਰ ਰਹੇ ਨੇ, ਉਹਤੇ ਨਹੀਂ ਕਦੇ ਬੋਲੋਗੇ, ਉਹਤੇ ਨਹੀਂ ਜਵਾਬ ਦਿਓਗੇ?
ਆ ਬੀਜੇਪੀ ਵਾਲੋ, ਜਿਹੜੇ ਆਹ ਤੁਹਾਡੇ ਆ ਨਵਾਂ ਬੰਨ੍ਹ ਹੋਰ ਗੱਡਤਾ, ਸੀਆਈਐਸਐਫ ਦੇ ਹਵਾਲੇ ਕਰਤਾ। ਆ ਜਿੰਨੇ ਸਾਡੇ ਡੈਮਾਂ ਦੀ ਦੇਖਭਾਲ ਹੈ, ਉਹ ਸਾਰਾ ਜਿਹੜਾ ਪੰਜਾਬ ਪੁਲਿਸ ਦੇ ਕੰਟਰੋਲ ਸੀ, ਸਾਰਾ ਸੀਆਈਐਸਐਫ ਨੇ ਆ ਕੇ ਆਪਣੇ ਕੰਟਰੋਲ 'ਚ ਕਰ ਲਿਆ। ਕੋਈ ਬੋਲਿਆ ਤੇ ਕੋਈ ਵਿਚਾਰ ਚਰਚਾ ਹੋਈ? ਕੋਈ ਡਿਬੇਟਾਂ ਹੋਈਆਂ? ਕੋਈ ਬੋਲਿਆ? ਇਹਦੇ ਲੀਡਰ ਆ ਕੇ ਲੋਕਲ ਬੋਲੇ, ਰੌਲਾ ਪਿਆ ਤੇ ਗੱਲ ਦੇ ਉੱਤੇ? ਨਾ, ਚੁੱਪ ਚਪੀਤੇ ਉਹਨਾਂ ਨੇ ਪਹਿਲਾਂ ਡੈਮ ਖੋਲ੍ਹੇ। ਹੁਣ ਪ੍ਰਬੰਧ ਸਾਰਾ ਕੰਟਰੋਲ ਪਹਿਲਾਂ ਵੀ ਡੈਮਾਂ ਦਾ ਉਹਨਾਂ ਕੋਲੇ ਹੈ, ਸਾਰੇ ਹੈੱਡ ਵਰਕਸ ਦਾ ਕੰਟਰੋਲ ਉਹਨਾਂ ਦੇ ਕੋਲੇ ਹੈ। ਕਦੋਂ ਹੜ੍ਹ ਲਿਆਉਣੇ ਆ, ਕਦੋਂ ਰੋਕਣੇ ਆ, ਕਿੰਨਾ ਪਾਣੀ ਕਿਹਨੂੰ ਛੱਡਣਾ, ਕਿਹਨੂੰ ਨਹੀਂ ਛੱਡਣਾ, ਇਹ ਸਾਰਾ ਉਹ ਤੈਅ ਕਰਦੇ ਆ। ਕੋਈ ਤਾਂ ਚਰਚਾ ਹੋਈ, ਕੋਈ ਸੰਘਰਸ਼ ਹੋਇਆ? ਕੱਲੇ ਬਿਆਨ ਆ ਫੋਕੇ, ਬਿਆਨਬਾਜ਼ੀਆਂ ਦਾਗੀ ਜਾਓ। ਕਾਂਗਰਸੀ ਕਹਿੰਦੇ ਅਸੀਂ ਪਾਣੀ ਦੇ ਰਾਖੇ ਆ, ਬੌਕਰ ਵਾਲੇ ਕਹਿੰਦੇ ਅਸੀਂ ਆ, ਆ ਦੂਜੇ ਕਹਿੰਦੇ, ਅਕਾਲੀ ਕਹਿੰਦੇ ਅਸੀਂ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਪਾਣੀਆਂ ਪਿੱਛੇ। ਬੀਜੇਪੀ ਵਾਲੇ, ਤੁਹਾਡੇ ਕੋਲ ਹੈ ਜਵਾਬ ਕੋਈ? ਇਹ ਇੱਕ ਐਡਾ ਹੁਣ ਹਾਲਾਤ ਜਿਹੜੇ ਪੰਜਾਬ ਦੇ ਦਿਨੋਂ ਦਿਨ ਹੌਲੀ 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 ਹੌਲੀ, ਕੋਈ ਗੱਲ ਨਹੀਂ ਕਰ ਰਿਹਾ ਇਹਨਾਂ ਮੁੱਦਿਆਂ ਦੇ ਉੱਤੇ, ਕੋਈ ਚਰਚਾ ਨਹੀਂ। ਚਰਚਾ ਇੱਕੋ ਗੱਲ ਦੀ ਹੋ ਰਹੀ ਹੈ, ਇਹ ਵੀਡੀਓ ਅਸਲੀ ਹੈ ਕਿ ਵੀਡੀਓ ਨਕਲੀ ਹੈ। ਹੱਦ ਹੋ ਗਈ ਯਾਰ। ਇਹੋ ਜਿਹੇ ਲਾਹਨਤੀ ਪੱਤਰਕਾਰ ਹੈ, ਉਹ ਮੁੱਖ ਮੰਤਰੀ ਨੂੰ ਸਵਾਲ ਕਿਹੋ ਜਿਹਾ ਪੁੱਛਦੇ ਆ ਕਈ, ਤੁਹਾਡੀ ਵੀਡੀਓ ਆਈ ਹੈ ਜੀ, ਅਸਲੀ ਹੈ ਕਿ ਨਕਲੀ ਹੈ? ਲੈ ਉਹ ਲਾਹਨਤ ਕੋ ਸਵਾਲ ਪੁੱਛੋ ਜਿਹੜੇ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਲੋਕ ਮਰ ਰਹੇ ਆ, ਪੰਜਾਬ ਦੀ ਹੋਂਦ ਖਤਰੇ 'ਚ ਹੈ, ਪੰਜਾਬ ਦੇ ਪਾਣੀ ਲੁੱਟੇ ਗਏ, ਪੰਜਾਬ ਦੀ ਧਰਤੀ ਲੁੱਟੀ ਜਾ ਰਹੀ ਹੈ, ਹੜ੍ਹਾਂ ਨਾਲ ਲੋਕ ਮਰ ਗਏ, ਕੋਈ ਉਹਨਾਂ ਦਾ ਦੁੱਖ ਸੁਣਨ ਕੋਈ ਪਹੁੰਚੇ ਹੀ ਨਹੀਂ। ਲੈ ਕੇ ਪਹਿਲਾਂ ਲੋਕਾਂ ਨੇ ਕਿਹਾ ਅਸੀਂ ਇੰਨੇ ਪਿੰਡ ਗੋਦ ਲੈ ਲਏ, ਅਸੀਂ ਇੰਨੇ ਪਿੰਡ ਸਾਂਭ ਲਏ, ਉੱਥੇ ਕੋਈ ਗੋਦ ਗਾਦ ਵਾਲਾ ਪਹੁੰਚਦਾ ਹੀ ਨਹੀਂ ਕੋਈ, ਪਤਾ ਨਹੀਂ ਕਿੱਧਰ ਉੱਡ ਗਏ। ਜਦੋਂ ਲੋੜ ਆ ਹੁਣ ਕੋਈ ਪਹੁੰਚਦਾ ਨਹੀਂ, ਉਦੋਂ ਹਰ ਇੱਕ ਹੀ ਉੱਥੇ ਪਹੁੰਚ ਜਾਂਦਾ ਸੀ। ਹੁਣ ਨਾ ਤੁਹਾਡਾ ਮੀਡੀਆ ਉੱਥੇ ਪਹੁੰਚਦਾ ਜਾ ਕੇ, ਉਹ ਸਾਰੇ ਵਿਊ ਕੁੱਟ ਮਹਿਕਮਾ ਉੱਥੇ ਤੁਰਿਆ ਫਿਰਦਾ ਸੀਗਾ। ਸੋ ਰੱਬ ਦਾ ਵਾਸਤਾ ਯਾਰ, ਪੰਜਾਬ ਦੇ ਲੋਕੋ ਸਮਝੋ ਬਾਈ, ਬਹੁਤ ਹਾਲਾਤ ਮਾੜੇ ਆ। ਨਵਾਂ ਇੱਕ ਹੋਰ ਅੱਜ ਮੈਂ ਦੇਖਿਆ, ਪੰਜ ਸੱਤ ਬੰਦਿਆਂ ਨੇ ਮੈਨੂੰ ਆਧਾਰ ਕਾਰਡ ਦਿਖਾਏ ਆਪਦੇ। ਆਧਾਰ ਕਾਰਡਾਂ ਦੇ ਵਿੱਚੋਂ ਬੰਦੇ ਦਾ ਨਾਂ ਹੈਗਾ, ਬੰਦੇ ਦੇ ਪਿਓ ਦਾ ਨਾਂ ਹੀ ਉਡਾਤਾ। ਜੇ ਕੋਈ ਕੁੜੀ ਹੈ, ਉਹਦੇ ਪਿਓ ਦਾ ਨਾਂ ਉਡਾਤਾ, ਮੁੰਡਾ ਉਹਦੇ ਪਿਓ ਦਾ ਨਾਂ ਉਡਾਤਾ, ਜੇ ਕੁੜੀ ਵਿਆਹੀ ਹੈ ਉਹਦੇ ਘਰ ਵਾਲੇ ਦਾ ਨਾਂ ਉਡਾਤਾ। ਪਿੱਛੇ ਘਰ ਵਾਲਿਆਂ ਦਾ, ਮਾਂ ਦਾ, ਪਿਓ ਦਾ ਨਾਂ ਹੀ ਉਡਾਉਣ ਲੱਗ ਗਏ। ਆਧਾਰ ਕਾਰਡ ਜਿਹੜੇ ਨਵੇਂ ਅਪਡੇਟ ਹੋ ਕੇ ਆ ਰਹੇ ਆਧਾਰ ਕਾਰਡ, ਉਹਨਾਂ ਦੇ ਵਿੱਚ ਹਾਲਾਤ ਆ ਹੋਏ ਖੜੇ ਆ। ਕਿੰਨੇ ਕੁ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲਾਂ ਹੋਣੀਆਂ ਚਾਹੀਦੀਆਂ ਨੇ ਜਾਂ ਚਰਚਾ ਹੋਣੀ ਚਾਹੀਦੀ ਹੈ? ਨਹੀਂ ਯਾਰ, ਨਹੀਂ ਹੋ ਰਹੀ। ਸਾਡੇ ਲੋਕ ਸੁੱਤੇ ਨੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ SIR ਦੇ ਤਹਿਤ ਸਾਡੀਆਂ 20 ਲੱਖ ਵੋਟਾਂ ਕੱਟੀਆਂ ਜਾਂਦੀਆਂ ਜਾਂ 50 ਲੱਖ ਵੋਟਾਂ ਲਿਆ ਕਿਹਦੀਆਂ ਬਣਾ ਦਿੱਤੀਆਂ ਜਾਂਦੀਆਂ ਨੇ, ਸਾਨੂੰ ਕੋਈ ਫਰਕ ਨਹੀਂ। ਪੰਜਾਬੀਓ ਯਾਦ ਰੱਖਿਓ, ਬਹੁਤ ਬੁਰੇ ਹਾਲਾਤਾਂ 'ਚ ਫਸੋਗੇ, ਘਸੁੰਨ ਦੇ ਦੇ ਕੇ ਰੋਵੋਗੇ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋ ਕਰੋਗੇ, ਪਛਤਾਓਗੇ, ਮੁੜ ਕੇ ਪੱਲੇ ਨਹੀਂ ਕੱਖ ਪੈਣਾ ਬਾਈ। ਆਹ ਮੁੱਦੇ ਨਹੀਂ ਹੈਗੇ ਬਾਈ, ਇਹ ਪੰਜਾਬ ਦੇ ਮੁੱਦੇ ਨਹੀਂ। ਕਿਹਦੀ ਵੀਡੀਓ ਆ ਗਈ, ਕਿਹਦੇ ਬਣਾ ਦੀ, ਕੌਣ ਵਗ ਗਿਆ, ਇਹ ਨਿੱਜੀ ਮੁੱਦੇ ਨੇ ਅਗਲੇ ਦੇ, ਤੁਰੇ ਫਿਰਨ ਦੇ ਯਾਰ।
ਪੰਜਾਬ ਦੇ ਮੁੱਦਿਆਂ ਤੇ ਆਓ ਯਾਰ। ਅਸਲ ਦੇ ਵਿੱਚ ਅਸਲ ਮੁੱਦਿਆਂ ਤੋਂ ਧਿਆਨ ਭੰਗ ਕਰਕੇ ਕਿੱਧਰ ਨੂੰ ਲਿਜਾਈ ਜਾਂਦੀ ਹੈ ਕਹਾਣੀ, ਤੇ ਜਿੰਨਾ ਚਿਰ ਲੋਕ ਉਹਦੇ 'ਚ ਉਲਝੇ ਰਹਿੰਦੇ ਆ, ਬਹਿਸ ਬਸਾਈ 'ਚ ਪਏ ਰਹਿੰਦੇ ਆ, ਓਨੇ ਚਿਰ ਨੂੰ ਕੋਈ ਨਾ ਕੋਈ ਲਿਆ ਕੇ ਸਿਹਰਾ ਤੱਕਲਾ ਪੰਜਾਬ ਦੀ ਹਿੱਕ ਦੇ ਵਿੱਚ ਹੋਰ ਗੱਡ ਦਿੱਤਾ ਜਾਂਦਾ। ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਹੋ ਗਿਆ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ ਕਿ ਸਾਡੀ 15 ਤੋਂ 20 ਲੱਖ ਵੋਟ ਕੱਟੀ ਜਾਣੀ ਹੈ, ਉਧਰਲੀ ਨਾਗਰਿਕਤਾ ਮਿਲਣੀ ਨਹੀਂ, ਉਹਨਾਂ ਸਾਡੇ ਜਵਾਕਾਂ ਨੇ ਵਾਪਸ ਆਉਣੇ ਆ, ਇਹਨਾਂ ਨੇ ਇੱਥੋਂ ਬੇਦਖਲ ਕਰ ਦੇਣੇ ਆ, ਨਾਗਰਿਕਤਾ ਹੌਲੀ ਹੌਲੀ ਖਤਮ ਕਰ ਦੇਣਗੇ ਵੋਟਾਂ ਤੋਂ ਬਾਅਦ, ਤੇ ਜਾਣਗੇ ਕਿੱਥੇ ਸਾਡੇ ਜਵਾਕ? ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕੋਈ ਚਰਚਾ ਕਰ ਰਿਹਾ ਇੱਥੇ? ਪੰਜਾਬ ਦੇ ਮੈਂ ਸਰਪੰਚਾਂ ਨੂੰ ਅਪੀਲ ਕਰਦਾ, ਪੰਜਾਬ ਦੇ ਜਿੰਨੇ ਕੌਂਸਲਰ ਨੇ, ਪ੍ਰਧਾਨ ਨੇ ਸ਼ਹਿਰਾਂ ਨੂੰ ਅਪੀਲ ਕਰਦਾ ਕਿ ਬਾਈ ਨਵੀਆਂ ਵੋਟਾਂ ਬਣ ਰਹੀਆਂ ਨੇ, ਗੌਰ ਕਰੋ। ਵਾਰਡਬੰਦੀ ਹੋ ਰਹੀ ਆ, ਜਿੱਥੇ ਜਿੱਥੇ ਵੀ ਵੋਟਾਂ ਹੋਣੀਆਂ ਨੇ, ਗੌਰ ਕਰੋ ਕਿਹਦੀ ਵੋਟ ਬਣ ਰਹੀ ਹੈ, ਕਿਹਦੀ ਕੱਟੀ ਜਾ ਰਹੀ ਹੈ। ਧਿਆਨ ਦਿਓ ਮੇਰਾ ਵੀਰ, ਬਹੁਤ ਗੰਭੀਰ ਤੇ ਚਿੰਤਾਜਨਕ ਮਸਲਾ ਹੈਗਾ ਇਹ। ਸੋ ਨਾ ਇਹਨਾਂ ਮਸਲਿਆਂ 'ਚ ਉਲਝੋ ਯਾਰ, ਇਹ ਮਸਲੇ ਗੰਭੀਰ ਅਹਿਮ ਨਹੀਂ ਹੈਗੇ ਸਾਡੇ ਲਈ। ਇਹ ਤਾਂ ਕਦੇ ਸੁੱਚੇ ਲੰਗਾਹ ਦੀ ਵੀਡੀਓ ਆ ਗਈ, ਕਦੇ ਕਿਸੇ ਹੋਰ ਦੀ ਵੀਡੀਓ ਆ ਗਈ। ਪਹਿਲਾਂ ਆਪਾਂ ਉਹ ਕੈਪਟਨ ਮਗਰ ਫਿਰਦੇ ਰਹੇ ਲੋਕ, ਇਹ ਅਰੂਸਾ ਨੂੰ ਲਈ ਫਿਰਦਾ ਜੀ। ਉਹਨਾਂ ਦੇ ਘਰ ਦੇ ਕਹਿੰਦੇ ਸਾਡਾ ਤਾਂ ਰਿਵਾਜ ਹੀ ਇਹ ਹੈ ਜੀ, ਅਸੀਂ ਤਾਂ 300-300 ਰਾਣੀਆਂ ਰੱਖਦੇ ਰਹੇ ਹਾਂ, ਸਾਡਾ ਤੁਸੀਂ ਕੀ ਕਰ ਲਓਗੇ? ਲਓ, ਲੋਕ ਉਹਨੂੰ ਪਹਿਲਾਂ ਕਹੀ ਗਏ, ਹੁਣ ਵਾਲੇ ਨੂੰ ਕਹੀ ਜਾਂਦੇ ਆ ਵੀ ਇਹ ਬੁੜੀਆਂ ਨਾਲ ਤੁਰਿਆ ਫਿਰਦਾ ਜੀ। ਇਹ ਮੁੱਦਾ ਨਹੀਂ ਹੈਗਾ ਯਾਰ। ਨਾ ਪੰਜਾਬ ਦੇ ਵੈਰੀ ਬਣੋ। ਜਿਹੜੇ ਬੰਦੇ ਇਹਨਾਂ ਮੁੱਦਿਆਂ ਨੂੰ ਅਹਿਮ ਬਣਾ ਕੇ, ਉਭਾਰ ਕੇ ਲੋਕਾਂ 'ਚ ਪੇਸ਼ ਕਰਦੇ ਨੇ, ਉਹ ਚੈਨਲਾਂ ਦੀ ਬਹੁਤ ਵੱਡਾ ਮੈਂ ਦੇਖਦਾ ਕਿ ਰੋਲ ਹੈ ਇਹਨਾਂ ਗੱਲਾਂ ਦੇ ਵਿੱਚ। ਸੋ ਆਓ ਯਾਰ, ਆਪਾਂ ਅਸਲ ਮੁੱਦਿਆਂ ਵੱਲ ਕੇਂਦਰਿਤ ਹੋ ਕੇ, ਧਿਆਨ ਦੇ ਕੇ ਇਹਨਾਂ ਮੁੱਦਿਆਂ ਦੇ ਉੱਤੇ ਆਪਾਂ ਬਾਈ ਖੜੀਏ, ਲੜੀਏ, ਬੋਲੀਏ, ਸੰਘਰਸ਼ ਕਰੀਏ, ਤਾਂ ਕਿ ਯਾਰ ਇਹ ਪੰਜਾਬ ਦੀ ਹੋਂਦ, ਪੰਜਾਬ ਦੀ ਸੱਭਿਅਤਾ, ਸਾਰਾ ਕੁਝ ਸਾਡਾ ਦਾਅ ਤੇ ਆ ਬਾਈ। ਲੜਨ ਵਾਲੀ ਉਹ ਜਿਹੜੀ ਲੀਡਰਸ਼ਿਪ ਚਾਹੀਦੀ ਹੈ ਪੰਜਾਬ 'ਚ, ਉਹ ਨਜ਼ਰ ਹੀ ਨਹੀਂ ਆਉਂਦੀ ਬਾਈ। ਇਹ ਤਾਂ ਸਾਰੇ ਡੋਗਰੇ ਬਣੇ ਖੜੇ ਆ, ਇਹ ਸਾਰੇ ਗਦਾਰੀਆਂ ਕਰਨ ਤੇ ਆ ਪੰਜਾਬ ਨਾਲ, ਪਿੱਠ ਛੁਰਾ ਮਾਰਨ ਤੇ ਆ ਪੰਜਾਬ ਦੇ। ਸਿਰ ਤੇ ਕੁਰਸੀ ਚਾਹੀਦੀ ਹੈ ਯਾਰ ਇਹਨਾਂ ਨੂੰ, ਵੀ 27 'ਚ ਕੁਰਸੀ ਮਿਲ ਜੇ, ਪੰਜਾਬ ਨਾਲ ਜੋ ਹੁੰਦਾ, ਜੋ ਪਾਣੀ, ਜੋ ਡੈਮ, ਜੋ ਧਰਤੀ, ਜੋ ਬੋਲੀ, ਜੋ ਮਰਜ਼ੀ ਪੰਜਾਬ ਦਾ ਬਰਬਾਦ ਹੋ ਜੇ, ਲੁੱਟਿਆ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਇਹ ਤਾਂ ਇੱਥੋਂ ਤੱਕ ਖੜੇ ਆ ਬਾਈ। ਰੱਬ ਦਾ ਵਾਸਤਾ ਲੋਕੋ, ਤੁਸੀਂ ਵੀ ਸਿਆਣੇ ਹੋ ਜਾਓ ਯਾਰ। ਆਜੋ ਆਪਾਂ ਮੁੱਦਿਆਂ ਤੇ ਖੜ ਕੇ ਗੱਲ ਕਰੀਏ, ਵਿਚਾਰ ਕਰੀਏ, ਚਰਚਾ ਕਰੀਏ। ਘੇਰੋ, ਤਰਨ ਤਾਰਨ ਦੀਆਂ ਵੋਟਾਂ ਨੇ, ਪੰਜਾਬ ਦੇ ਲੋਕੋ, ਤੇ ਘੇਰ ਕੇ ਸਵਾਲ ਕਰੋ ਸਾਰਿਆਂ ਲੀਡਰਾਂ ਨੂੰ, ਚਾਹੇ ਕਾਂਗਰਸੀ ਆ, ਚਾਹੇ ਬਾਦਲ ਵਾਲੇ ਆ, ਚਾਹੇ ਬੀਜੇਪੀ ਵਾਲੇ ਆ, ਚਾਹੇ ਵੋਕਰ ਵਾਲੇ ਆ, ਕਿ ਆਹ ਜਿਹੜੀਆਂ ਵੋਟਾਂ ਸਾਡੀਆਂ 15 ਤੋਂ 20 ਲੱਖ ਵੋਟਾਂ ਪੰਜਾਬ ਦੇ ਲੋਕਾਂ ਦੀਆਂ ਕੱਟੀਆਂ ਜਾ ਰਹੀਆਂ, ਕਿਉਂ ਕੱਟੀਆਂ ਜਾ ਰਹੀਆਂ, ਕਿਹੜੇ ਆਧਾਰ ਤੇ ਕੱਟ ਰਹੇ ਹੋ ਵੋਟਾਂ? ਕਿਉਂ ਸਾਡੇ ਡੈਮਾਂ ਦੇ ਪ੍ਰਬੰਧਾਂ ਦੀ ਗੱਲ ਕਿਉਂ ਨਹੀਂ ਹੋ ਰਹੀ ਇੱਥੇ? ਕਿਉਂ ਨਹੀਂ ਡੈਮਾਂ ਦੀ ਗੱਲ ਜਾਂ ਪਾਣੀਆਂ ਦੀ ਗੱਲ ਪੰਜਾਬ ਦੇ ਹਵਾਲੇ ਹੋਣਾ ਚਾਹੀਦਾ, ਕਿਉਂ ਨਹੀਂ ਗੱਲ ਕਰ ਰਹੇ?
ਆ ਜਾਓ ਯਾਰ, ਨਾ ਬਾਈ ਇਹ ਧੜਿਆਂ 'ਚ ਫਸੋ ਓਏ, ਨਾ ਇਹ ਸਿਆਸਤ ਕਰੋ ਵੀ ਅਸੀਂ ਅਕਾਲੀ ਆਂ 20 ਸਾਲ ਦੇ, ਅਸੀਂ 30 ਸਾਲ ਦੇ ਕਾਂਗਰਸੀ ਆਂ, ਅਸੀਂ ਬੌਕਰ ਨਾਲ ਆਂ, ਅਸੀਂ ਬੀਜੇਪੀ ਨਾਲ ਆਂ। ਨਾ ਯਾਰ, ਨਿੱਜ ਨੂੰ ਛੱਡ ਦਿਓ ਬਾਈ, ਧੜਿਆਂ ਨੂੰ ਛੱਡ ਦਿਓ, ਲਾਲਚਾਂ ਨੂੰ ਛੱਡ ਦਿਓ। ਇਹ ਸਾਰੇ ਉਹ ਗੱਦਾਰ ਨੇ, ਇੱਕੋ ਹੀ ਥੈਲੀ ਦੇ ਚੱਟੇ ਬੱਟੇ ਨੇ, ਜਿਹੜੇ ਪੰਜਾਬ ਨੂੰ ਲਗਾਤਾਰ ਡੋਬ ਰਹੇ ਆ ਤੇ ਮਾਰ ਰਹੇ ਆ। ਸੋ ਆਓ ਮੇਰਾ ਵੀਰ, ਮੈਂ ਕਹਿੰਦਾ ਹਰ ਬੰਦੇ ਦੀ ਆਵਾਜ਼ ਬਣਨੀ ਚਾਹੀਦੀ ਹੈ, ਜਿੱਥੇ ਵੀ ਅਸੀਂ ਬੈਠੇ ਹਾਂ, ਆਪਣੇ ਸੋਸ਼ਲ ਮੀਡੀਆ ਰਾਹੀਂ, ਕਿਸੇ ਵੀ ਤੁਸੀਂ ਖਾਤੇ ਰਾਹੀਂ ਇਹ ਗੱਲ ਨੂੰ ਉਭਾਰੋ, ਉਠਾਓ, ਬੋਲੋ ਵੀ ਯਾਰ ਸਾਡੇ ਪੰਜਾਬ ਦੇ ਪੰਜਾਬੀਆਂ ਦੀਆਂ ਵੋਟਾਂ ਕਿਉਂ ਕੱਟੀਆਂ ਜਾ ਰਹੀਆਂ ਨੇ, ਕਾਰਨ ਕੀ ਹੈ?